ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਨੂੰ। ਹੋਪ ਕਰਦੇ ਹਾਂ ਕਿ ਸਾਰੇ ਤੁਸੀਂ ਠੀਕ ਹੋਵੋਗੇ। ਅੱਜ ਤੋਂ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਇੱਕ ਪਲੇਲਿਸਟ ਜਿਸ ਦਾ ਨਾਮ ਹੋਵੇਗਾ ਪੰਜਾਬ ਜੀਕੇ। ਇਸ ਪਲੇਲਿਸਟ ਦੀ ਇਹ ਪਹਿਲੀ ਵੀਡੀਓ ਹੈ। ਇਸ ਪਲੇਲਿਸਟ ਵਿੱਚ ਇੱਕ ਇੱਕ ਕਰਕੇ ਤੁਹਾਨੂੰ ਪੰਜਾਬ ਦੇ ਸਾਰੇ ਜ਼ਰੂਰੀ ਮੁੱਦੇ ਕਵਰ ਕਰਵਾਏ ਜਾਣਗੇ। ਜੇ ਤੁਸੀਂ ਪੰਜਾਬ ਵਿੱਚ ਰਹਿ ਕੇ ਕਿਸੇ ਵੀ ਸਰਕਾਰੀ ਨੌਕਰੀ ਦੀ ਤਿਆਰੀ ਕਰ ਰਹੇ ਹੋ ਤਾਂ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਅਸੀਂ ਛੋਟੀਆਂ-ਛੋਟੀਆਂ ਵੀਡੀਓਜ਼ ਦੇ ਰਾਹੀਂ ਤੁਹਾਡੇ ਸਾਰੇ ਟੌਪਿਕ ਬਹੁਤ ਚੰਗੀ ਤਰ੍ਹਾਂ ਕਵਰ ਕਰਵਾ ਦਾਂਗੇ। ਤਾਂ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ ਨੂੰ। ਅੱਜ ਦਾ ਵਿਸ਼ਾ ਹੈ ਪੰਜਾਬ ਵਿੱਚ ਸਿੰਧੂ ਸਾਈਟ। ਇਹ ਬਹੁਤ ਹੀ ਛੋਟੀ ਜਿਹੀ ਵੀਡੀਓ ਹੋਵੇਗੀ ਜਿਸ ਵਿੱਚ ਤੁਹਾਨੂੰ ਜ਼ਰੂਰੀ ਜ਼ਰੂਰੀ ਪੰਜਾਬ ਦੀਆਂ ਸਿੰਧੂ ਸਾਈਟਾਂ ਤੋਂ ਜਾਣੂ ਕਰਵਾਇਆ ਜਾਵੇਗਾ। ਪਹਿਲੀ ਸਾਈਟ ਹੈ ਕੋਟਲਾ ਨਿਹੰਗ ਖਾਂ। ਇਹ ਪੰਜਾਬ ਦੇ ਰੋਪੜ ਜ਼ਿਲ੍ਹੇ ਵਿੱਚ ਹੈ। ਇਸ ਨੂੰ ਉੱਨੀ ਸੌ ਉਨੱਤੀ ਵਿੱਚ ਖੋਜਿਆ ਗਿਆ ਸੀ। ਦੂਸਰੀ ਰੂਪਨਗਰ, ਸਤਲੁਜ ਦਰਿਆ ਦੇ ਕੰਢੇ ਉੱਨੀ ਸੌ ਬਵੰਜਾ ਤਰਵੰਜਾ ਦੌਰਾਨ ਵਾਈ ਡੀ ਸ਼ਰਮਾ ਦੁਆਰਾ ਖੁਦਾਈ ਕੀਤੀ ਗਈ ਸੀ। ਤੀਸਰੀ ਸੰਘੋਲ, ਇਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਸਥਿਤ ਇੱਕ ਪਿੰਡ ਹੈ। ਚੌਥੀ ਸੁਨੇਤ, ਇਹ ਜ਼ਿਲ੍ਹਾ ਲੁਧਿਆਣਾ ਵਿੱਚ ਸਥਿਤ ਹੈ। ਪੰਜਵੀਂ ਰੋਹੀੜਾ, ਇਹ ਅਹਿਮਦਗੜ੍ਹ ਦੇ ਨੇੜੇ ਜ਼ਿਲ੍ਹਾ ਮਲੇਰਕੋਟਲਾ ਵਿੱਚ ਸਥਿਤ ਹੈ। ਇੱਥੇ ਇਤਿਹਾਸਕਾਰਾਂ ਨੂੰ ਇੱਕ ਅਨੁਪਾਤ ਦੋ ਅਨੁਪਾਤ ਚਾਰ ਦੇ ਆਕਾਰ ਅਨੁਪਾਤ ਵਿੱਚ ਇੱਟਾਂ ਮਿਲੀਆਂ। ਪੰਜਵੀਂ ਹੈ ਢੋਲਬਾਹਾ, ਇਹ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਸਥਿਤ ਹੈ। ਛੇਵੀਂ ਹੈ ਢੇਰ ਮਾਜਰਾ, ਇਹ ਰੋਪੜ ਜ਼ਿਲ੍ਹੇ ਵਿੱਚ ਸਥਿਤ ਹੈ। ਇਸ ਨੂੰ ਬਿਖੂਨਾ ਵੀ ਕਿਹਾ ਜਾਂਦਾ ਹੈ। ਸੱਤਵੀਂ ਸਾਈਟ ਦਾ ਨਾਮ ਹੈ ਬਾੜਾ, ਇਹ ਪੰਜਾਬ ਦੇ ਰੋਪੜ ਜ਼ਿਲ੍ਹੇ ਵਿੱਚ ਸਥਿਤ ਹੈ। ਇਹ ਸੀ ਕੁਝ ਪੰਜਾਬ ਦੀਆਂ ਜ਼ਰੂਰੀ ਸਿੰਧੂ ਸਾਈਟਾਂ। ਵੀਡੀਓ ਨੂੰ ਦੁਬਾਰਾ ਦੇਖ ਕੇ ਇਹਨਾਂ ਨੂੰ ਯਾਦ ਕਰ ਲਓ, ਇਹ ਪੇਪਰ ਵਿੱਚ ਆਉਣ ਦੇ ਬਹੁਤ ਜ਼ਿਆਦਾ ਚਾਂਸ ਨੇ। ਪੰਜਾਬ ਦੀਆਂ ਜ਼ਰੂਰੀ ਸਿੰਧੂ ਸਾਈਟਾਂ ਦਾ ਟੌਪਿਕ ਇੱਥੇ ਖਤਮ ਹੁੰਦਾ ਹੈ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਅਗਲੇ ਟੌਪਿਕ ਦੇ ਨਾਲ।